ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਫਿਰ ਤੋਂ ਸਵਾਗਤ ਕਰਦੇ ਹਾਂ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਯਾਰ ਟਾਈਮ ਹੋ ਗਿਆ, 5:30 ਹੋ ਗਏ, ਠੀਕ ਹੈ। ਤੇ ਬਾਜ਼ਾਰ ਚੱਲਦੇ ਆਂਗੇ ਕਿਉਂਕਿ ਅੱਜ ਬਾਜ਼ਾਰ ਇੱਕ ਦੋ ਕੰਮ ਨੇਗੇ, ਠੀਕ ਆ। ਤੇ ਸਮਾਨ ਸਮੂਨ ਜਿਹਾ ਲੈ ਕੇ ਆਉਣਾ ਤੇ ਇੱਕ ਕੰਮ ਹੋਰ ਹੈਗਾ। ਤੇ ਬਾਕੀ ਯਾਰ ਮੌਸਮ ਮੀਂਹ ਵਾਲਾ ਹੋ ਰਿਹਾ ਹੈਗਾ, ਜੇ ਤੁਹਾਨੂੰ ਚੈੱਕ ਕਰਾਵਾਂ, ਦੇਖੋ ਮੌਸਮ ਬੱਦਲਬਾਈ ਹੋ ਰਹੀ ਹੈਗੀ, ਮੀਂਹ ਸ਼ਾਇਦ ਆਵੇ ਪਰ ਪੱਕਾ ਨਹੀਂ ਕਹਿ ਸਕਦੇ। ਤੇ ਬਾਕੀ ਚਲੋ ਚੱਲਦੇ ਆਂ ਜੀ, ਮਾਹੌਲ ਦਾ ਤਾਂ ਫਿਰ ਹੀ ਪਤਾ ਲੱਗੂ। ਚਲੋ ਯਾਰ, ਆਹ ਮਧਾਣੀ ਹੈਗੀ, ਇਹਦਾ ਨਾ ਨਟ ਨਿਕਲ ਗਿਆ ਸੀਗਾ, ਮਤਲਬ ਨਟ ਨਾ ਟੁੱਟ ਗਿਆ ਸੀਗਾ। ਇੱਕ ਤਾਂ ਇਹ ਫੜ ਕੇ ਲਿਆਉਣਾਗਾ ਤੇ ਬਾਕੀ ਆਪਣਾ ਰਾਸ਼ਨ ਦਾ ਸਮਾਨ ਹੈਗਾ ਥੋੜਾ ਮੋਟਾ, ਉਹ ਲੈ ਕੇ ਆਉਣਾਗਾ। ਤੇ ਚੱਲਦੇ ਆਂ ਵੀਰੋ ਬਾਜ਼ਾਰ। ਤੇ ਗੌਰਵ ਚੱਲ ਗੇਟ ਖੋਲ ਦੇ, ਮਾਈਕਲ ਚੱਲ ਅੰਦਰ, ਬਾਹਰ ਨਹੀਂ ਜਾਣਾ। ਚਲੋ ਚਲੋ ਚਲੋ। ਤੇ ਲੋ ਵੀ ਮਿੱਤਰੋ, ਘਰੇ ਆਪਾਂ ਪਹੁੰਚ ਚੁੱਕੇ ਆ, ਠੀਕ ਹੈ। ਸਮਾਨ ਸਮੂਨ ਲੈ ਆਏ ਤੇ ਇਹ ਸਮਾਨ ਆਪਾਂ ਗੱਟੇ 'ਚ ਹੀ ਪਵਾ ਲਿਆ। ਤੇ ਬਾਕੀ ਆ ਜਿਹੜਾ ਆਪਣਾ ਜੜਾਉਣ ਵਾਲਾ ਕੰਮ ਸੀਗਾ, ਇਹ ਵੀ ਆਪਾਂ ਜੜਾ ਲਏ। ਕੀ ਹੋ ਗਿਆ? ਕਹਿੰਦੇ ਕੀ ਹੋ ਗਿਆ? ਕਹਿੰਦੇ ਮੁੰਡਿਆਂ ਦੇ ਮੋਟਰਸਾਈਕਲ 'ਚੋਂ।
ਮੁੰਡਿਆਂ ਦੇ ਕਿਉਂ?
ਮੁੰਡਿਆਂ ਦੇ ਮੋਟਰਸਾਈਕਲ 'ਚੋਂ ਆਖਿਆ ਮੈਂ।
ਮੁੰਡੇ ਦੇ ਮਾਮੇ ਦੇ ਮੋਟਰਸਾਈਕਲ।
ਅੱਛਾ, ਮੁੰਡੇ ਦੇ ਮਾਮੇ ਦੇ ਮੋਟਰਸਾਈਕਲ 'ਚੋਂ ਤੇਲ ਮੁੱਕ ਗਿਆ ਹੈ।
ਮੁੱਕ ਗਿਆ, ਪਾਣੀ ਤੇ ਚੱਲਦਾ ਸੀ।
ਪਾਣੀ ਤੇ ਚੱਲਦਾ ਸੀ, ਪਾਣੀ ਮੁੱਕ ਗਿਆ, ਠੀਕ ਹੈ। ਚਲੋ ਤੇ ਆਪਾਂ ਮਾਈਕਲ ਨੂੰ ਸੈਰ ਕਰਾ ਲਿਆਈਏ ਤੇ ਦੁੱਧ ਪਵਾ ਲਿਆਈਏ। ਪੀਹਣਾ ਸਵੇਰੇ ਰੱਖ ਕੇ ਆਏ ਸੀਗੇ ਚੱਕੀ ਤੇ, ਤੇ ਪੀਹਣਾ ਵੀ ਚੱਕ ਲਿਆਈਏ। ਤੇ ਬਾਕੀ ਮੌਸਮ ਯਾਰ ਮੀਂਹ ਵਾਲਾ ਹੀ ਹੋਇਆ ਪਿਆ, ਪੂਰਾ ਘੈਂਟ ਵੈਦਰ ਹੈ, ਠੀਕ ਆ। ਤੇ ਚਲੋ ਚੱਲਦੇ ਆ। ਤੇ ਲੋ ਵੀ ਮਿੱਤਰੋ, ਕੋਠੇ ਤੇ ਆਏ ਸੀਗੇ ਰੋਟੀ ਖਾ ਕੇ, ਸੈਰ ਸੂਰ ਕਰ ਲਈ ਮਾੜੀ ਜਿਹੀ ਯਾਰ, ਮੋਟੇ ਖਾਸੇ ਹੋ ਰਹੇ ਹੈਗੇ। ਤੇ ਬਾਕੀ ਯਾਰ ਉਧਰ ਬਿਜਲੀ ਲਸ਼ਕ ਰਹੀ ਹੈਗੀ, ਜੇ ਤੁਹਾਨੂੰ ਦਿਸ ਰਿਹਾ ਹੋਊਗਾ, ਦੇਖੋ ਮਾੜੀ ਜਿਹੀ ਲਸ਼ਕੀ ਸੀਗੀ। ਤੇ ਬਾਕੀ ਮੈਂ ਕਲਿੱਪ ਇੱਕ ਐਡ ਕਰਕੇ ਪਾ ਦੂੰਗਾ, ਠੀਕ ਆ। ਤੇ ਬਾਕੀ ਫਿਲਹਾਲ ਸੈਰ ਸੂਰ ਕਰਦੇ ਆਂਗੇ ਤੇ ਬਾਕੀ ਵਲੌਗ ਨੂੰ ਯਾਰ ਮੈਂ ਇੱਥੇ ਹੀ ਐਂਡ ਕਰਨ ਲੱਗਿਆਗਾ, ਠੀਕ ਆ। ਤੇ ਬਾਕੀ ਯਾਰ ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਆ। ਤੇ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਠੀਕ ਆ। ਤੇ ਚੈਨਲ ਨੂੰ ਜਿਹੜੇ ਵੀਰਾਂ ਭੈਣਾਂ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਉਹਦੇ ਨਾਲ ਨਾ ਤੁਹਾਨੂੰ ਨੋਟੀਫਿਕੇਸ਼ਨ ਆਉਂਦੀਆਂ ਰਹਿਣਗੀਆਂ, ਠੀਕ ਆ। ਤੇ ਬਾਕੀ ਦੱਬ ਕੇ ਸਪੋਰਟ ਰੱਖੋ, ਠੀਕ ਆ। ਤੇ ਬਾਕੀ ਯਾਰ ਹੁਣ ਮੈਨੂੰ ਨਾ ਇੱਕ ਵੀਡੀਓ ਸੁੱਝ ਰਹੀ ਸੀਗੀ, ਮਤਲਬ ਕਿ ਇੱਕ ਨਾ QNA video ਬਣਾਈਏ, ਮਤਲਬ ਉਹਦੇ ਵਿੱਚ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਕੁਐਸਚਨ ਪੁੱਛਿਓ, ਠੀਕ ਆ। ਤੇ ਆਪਾਂ ਇੱਕ ਵੀਡੀਓ ਖਾਸ ਬਣਾਵਾਂਗੇ ਉਹ ਤੇ, ਮਤਲਬ ਉਹਦੇ ਆਪਾਂ ਜਵਾਬ ਦੇਵਾਂਗੇ। ਇਕੱਲੀ ਵੀਡੀਓ ਆਪਣੀ QNA ਦੀ ਹੋਊਗੀ, ਠੀਕ ਹੈ। ਕੁਐਸਚਨ ਦੇ ਆਨਸਰ ਦਊਂਗਾ ਇਕੱਲੇ ਮੈਂ ਤੁਹਾਡੇ, ਠੀਕ ਹੈ। ਤੇ ਬਾਕੀ ਜੇ ਮਤਲਬ ਤੁਹਾਡੇ ਮਤਲਬ ਤੁਸੀਂ ਚਾਹੁੰਦੇ ਹੋਗੇ ਹਨਾ ਆਪਾਂ QNA video ਬਣਾਈਏ, ਤਾਂ ਕਮੈਂਟ 'ਚ ਦੱਸ ਦਿਓ, ਠੀਕ ਹੈ? ਤੇ ਆਪਾਂ ਇੱਕ ਮਤਲਬ ਖਾਸ ਵੀਡੀਓ QNA ਦੀ ਪਾਵਾਂਗੇ। ਚਲੋ ਠੀਕ ਹੈ ਮਿੱਤਰੋ, ਵਲੌਗ ਕਿੱਦਾਂ ਦਾ ਲੱਗਿਆ ਜਰੂਰ ਦੱਸ ਕੇ ਜਾਇਓ ਤੇ ਮਿਲਦੇ ਹਾਂ ਅਗਲੇ ਵਧੀਆ ਜਿਹੇ ਵਲੌਗ ਦੇ ਵਿੱਚ। ਧੰਨਵਾਦ।